ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਕੈਨੇਡੀਅਨ ਨੈਸ਼ਨਲ ਰੇਲਵੇ ਕੰਪਨੀ ਦਾ ਕਹਿਣਾ ਹੈ ਕਿ ਉਹਨਾਂ ਨੇ ਜੈਸਪਰ ਨੈਸ਼ਨਲ ਪਾਰਕ ਰਾਹੀਂ ਰੇਲ ਸ਼ਿਪਮੈਂਟ ਮੁੜ ਤੋਂ ਸ਼ੁਰੂ ਕਰ ਦਿੱਤੀ ਹੈ। ਕੈਨੇਡਾ ਦੇ ਸਭ ਤੋਂ ਵੱਡੇ ਰੇਲ ਮਾਰਗ ਆਪਰੇਟਰ ਨੇ ਬੁੱਧਵਾਰ ਦੁਪਹਿਰ ਜੈਸਪਰ ਖੇਤਰ ਦੇ ਵਿੱਚ ਕਾਰਵਾਈਆਂ ਨੂੰ ਮੁਅੱਤਲ ਕੀਤਾ ਸੀ, ਕਿਉਂਕਿ ਅਲਬਰਟਾ ਪਾਰਕ ਦੇ ਵਿੱਚ ਜੰਗਲ ਦੀ ਅੱਗ ਫੈਲ ਗਈ ਤੇ ਟਾਊਨ ਸਾਈਟ ਦੇ ਵਿੱਚ ਢਾਂਚਿਆਂ ਨੂੰ ਤਬਾਹ ਕਰ ਦਿੱਤਾ ਗਿਆ। ਇਸ ਰੋਕ ਨੇ ਕੈਨੇਡੀਅਨ ਬੰਦਰਗਾਹਾਂ ਨੂੰ ਮਾਲ ਦੀ ਆਵਾਜਾਈ ਦੇ ਵਿੱਚ ਮੰਦੀ ਲਈ ਤਿਆਰ ਕੀਤਾ ਸੀ, ਕਿਉਂਕਿ ਜੈਸਪਰ ਦੇਸ਼ ਦੇ ਮੁੱਖ ਸਪਲਾਈ ਚੇਨ ਕੋਰੀਡੋਰਾਂ ਦੇ ਵਿੱਚੋਂ ਇੱਕ ਦੇ ਨਾਲ ਸਥਿਤ ਹੈ। ਪਰ ਸੀਐਨ ਨੇ ਸ਼ੁੱਕਰਵਾਰ ਸਵੇਰੇ ਕਿਹਾ ਕਿ ਉਹਨਾਂ ਨੇ ਇਸ ਖੇਤਰ ਦੇ ਵਿੱਚ ਆਪਣੇ ਬੁਨਿਆਦੀ ਢਾਂਚੇ ਦਾ ਮੁਆਇਨਾ ਕੀਤਾ ਤੇ ਪਾਰਕਸ ਕੈਨੇਡਾ ਦੇ ਨਾਲ ਸਲਾਹ ਕਰਕੇ ਰੇਲ ਆਵਾਜਾਈ ਨੂੰ ਮੁੜ ਸ਼ੁਰੂ ਕਰਨ ਦੇ ਯੋਗ ਸੀ। ਸੀਐਨ ਦਾ ਕਹਿਣਾ ਹੈ ਕਿ ਉਹ ਖੇਤਰ ਦੇ ਵਿੱਚ ਮੌਸਮ ਤੇ ਅੱਗ ਦੀਆਂ ਗਤੀਵਿਧੀਆਂ ਦੀ ਨਿਗਰਾਨੀ ਕਰਨਾ ਜਾਰੀ ਰੱਖ ਰਿਹਾ ਹੈ। ਵੈਨਕੂਵਰ ਤੇ ਪ੍ਰਿੰਸ ਰੂਪਰਟ ਦੇ ਐਕਸਪੋਰਟ ਹੱਬ ਤੱਕ ਪੱਛਮ ਵੱਲ ਤੇ ਬਾਕੀ ਦੇਸ਼ ਦੇ ਪੂਰਬ ਵੱਲ ਜਾਰੀ ਰਹਿਣ ਤੋਂ ਪਹਿਲਾਂ ਸੀਐਨ ਦੀ ਮੁੱਖ ਲਾਈਨ ਪਾਰਕ ਦੇ ਵਿੱਚੋਂ ਲੰਘਦੀ ਹੈ। ਵਾਲਮਾਰਟ ਕੈਨੇਡਾ ਨੇ ਵੀਰਵਾਰ ਨੂੰ ਕਿਹਾ ਹੈ ਕਿ ਉਹਨਾਂ ਨੇ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਆਪਣੇ ਲਗਭਗ ਚਾਲੀ ਹਜ਼ਾਰ ਸਟੋਰ ਐਸੋਸੀਏਟ ਦੇ ਲਈ ਘੰਟਾਵਾਰ ਤਨਖਾਹ ਜਿਹੜੀ ਹੈ ਉਹ ਵਧਾਉਣ ਦੇ ਲਈ ਡਾਲਰ ਤਰਵੰਜਾ ਮਿਲੀਅਨ ਦਾ ਨਿਵੇਸ਼ ਕੀਤਾ ਹੈ। ਇਹ ਕਦਮ ਅਜਿਹੇ ਸਮੇਂ ਆਇਆ ਹੈ ਜਦੋਂ ਵਾਲਮਾਰਟ ਪਿਛਲੇ ਕੁਝ ਮਹੀਨਿਆਂ ਤੋਂ ਯੂਐਸ ਦੇ ਵਿੱਚ ਆਪਣੇ ਕਾਮਿਆਂ ਨੂੰ ਬਰਕਰਾਰ ਰੱਖਣ ਦੇ ਲਈ ਨਿਵੇਸ਼ ਵਧਾ ਰਿਹਾ ਹੈ। ਵਾਲਮਾਰਟ ਨੇ ਇੱਕ ਫਰਵਰੀ ਤੋਂ ਆਪਣੇ ਯੂਐਸ ਸਟੋਰ ਮੈਨੇਜਰਾਂ ਦੇ ਲਈ ਸਾਲਾਨਾ ਔਸਤ ਤਨਖਾਹ ਤੇ ਬੋਨਸ ਵਧਾ ਦਿੱਤਾ ਹੈ। ਕੰਪਨੀ ਨੇ ਜੂਨ ਦੇ ਵਿੱਚ ਕਿਹਾ ਸੀ ਕਿ ਉਹ ਯੂਐਸ ਦੇ ਵਿੱਚ ਆਪਣੇ ਘੰਟਾਵਾਰ ਸਟੋਰ ਵਰਕਰਾਂ ਨੂੰ ਬੋਨਸ ਦੇਣਗੇ, ਜਿਸ ਦੇ ਵਿੱਚ ਵਾਲਮਾਰਟ ਦੇ ਫਾਰਮੇਸੀ ਅਤੇ ਵਿਜ਼ਨ ਸੈਂਟਰ ਸਟੋਰ ਦੇ ਵਿੱਚ ਇਹ ਸ਼ਾਮਿਲ ਹੈ। ਇਹ ਕਦਮ ਵਾਲਮਾਰਟ ਦੇ ਕਰੀਬ ਸੱਤ ਸੌ ਹਜ਼ਾਰ ਫਰੰਟਲਾਈਨ ਸਟਾਫ ਦੀਆਂ ਤਨਖਾਹਾਂ ਵਧਾ ਸਕਦਾ ਹੈ। ਕੈਨੇਡਾ ਦੀ ਮਹਿੰਗਾਈ ਜਿਹੜੀ ਹੈ ਉਹ ਘਟ ਰਹੀ ਹੈ ਤੇ ਸਾਲਾਨਾ ਮਹਿੰਗਾਈ ਦਰ ਜੂਨ ਦੇ ਵਿੱਚ ਉਮੀਦ ਨਾਲੋਂ ਵੱਧ ਹੌਲੀ ਹੋਈ ਹੈ, ਜਦਕਿ ਮੁਲਕ ਦੀ ਬੇਰੁਜ਼ਗਾਰੀ ਦਰ ਜਿਹੜੀ ਹੈ ਉਹ ਉਨੱਤੀ ਮਹੀਨਿਆਂ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ ਹੈ, ਜਿਸ ਦਾ ਅਰਥ ਹੋ ਸਕਦਾ ਹੈ ਕਿ ਲੇਬਰ ਮਾਰਕੀਟ ਤੇਜ਼ੀ ਨਾਲ ਵਧਦੀ ਆਬਾਦੀ ਨੂੰ ਜਜ਼ਬ ਕਰਨ ਦੇ ਲਈ ਸੰਘਰਸ਼ ਕਰ ਰਹੀ ਹੈ। ਇਸ ਲਈ ਲੋਕ ਨੌਕਰੀਆਂ ਜਿਹੜੀਆਂ ਨੇ ਉਹ ਗੁਆ ਰਹੇ ਨੇ। ਵਾਲਮਾਰਟ ਕੈਨੇਡਾ ਦੇ ਦੇਸ਼ ਭਰ ਦੇ ਵਿੱਚ ਚਾਰ ਸੌ ਤੋਂ ਵੱਧ ਸਟੋਰ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਇੱਕ ਲੱਖ ਤੋਂ ਵੱਧ ਸਟੋਰ ਐਸੋਸੀਏਟ ਕੰਮ ਕਰਦੇ ਨੇ। ਕੰਪਨੀ ਨੇ ਵੀਰਵਾਰ ਨੂੰ ਕਿਹਾ ਹੈ ਕਿ ਉਹ ਸਟੋਰ ਐਸੋਸੀਏਟਸ ਦੇ ਲਈ ਡਿਜੀਟਲ ਹੈਂਡਹੈਲਡ ਡਿਵਾਈਸਾਂ ਦੇ ਵਿੱਚ ਵੀ ਨਿਵੇਸ਼ ਕਰ ਰਹੇ ਨੇ, ਜੋ ਉਹਨਾਂ ਨੂੰ ਚੀਜ਼ਾਂ ਨੂੰ ਤੇਜ਼ੀ ਨਾਲ ਲੱਭਣ ਦੇ ਵਿੱਚ ਮਦਦ ਕਰਨਗੀਆਂ। ਸਿਟੀ ਆਫ ਬ੍ਰੈਂਪਟਨ ਅਤੇ ਮੇਅਰ ਪੈਟਰਿਕ ਬਰਾਊਨ ਦੇ ਵੱਲੋਂ ਕ੍ਰਿਕਟ ਦੇ ਉੱਤੇ ਖਾਸ ਧਿਆਨ ਕੇਂਦਰਿਤ ਕੀਤਾ ਜਾ ਰਿਹਾ ਹੈ। ਸਿਟੀ ਆਫ ਬ੍ਰੈਂਪਟਨ ਦੇ ਵੱਲੋਂ ਇਸ ਸੰਬੰਧੀ ਇੱਕ ਹੋਰ ਮੀਲ ਪੱਥਰ ਸਥਾਪਿਤ ਕਰਦਿਆਂ G ਵੀਹ ਕੈਨੇਡਾ ਕ੍ਰਿਕਟ ਟੂਰਨਾਮੈਂਟ ਦਾ ਆਯੋਜਨ ਕੀਤਾ ਗਿਆ, ਜੋ ਕਿ ਪੱਚੀ ਜੁਲਾਈ ਨੂੰ ਸ਼ੁਰੂ ਹੋਇਆ ਤੇ ਗਿਆਰਾਂ ਅਗਸਤ ਤੱਕ ਬ੍ਰੈਂਪਟਨ ਸਪੋਰਟਸ ਪਾਰਕ ਵਿਖੇ ਚੱਲੇਗਾ। ਟੀਮਾਂ ਅਤੇ ਟੀਮ ਦੇ ਮਾਲਕਾਂ ਨੂੰ ਜੀ ਆਇਆਂ ਕਹਿਣ ਦੇ ਲਈ ਸਿਟੀ ਹਾਲ ਵਿਖੇ ਸਮਾਗਮਾਂ ਦਾ ਆਯੋਜਨ ਕੀਤਾ ਗਿਆ, ਜਿੱਥੇ ਸੈਲੀਬ੍ਰੇਸ਼ਨਸ ਦੌਰਾਨ ਜੀ ਵੀਹ ਕੈਨੇਡਾ ਦੇ ਕੱਪ ਦੀ ਝਲਕ ਵੀ ਸਭ ਨੂੰ ਦੇਖਣ ਨੂੰ ਮਿਲੀ।
ਇਸ ਮੌਕੇ ਮੇਅਰ ਪੈਟਰਿਕ ਬਰਾਊਨ ਅਤੇ ਜੀ ਵੀਹ ਕੈਨੇਡਾ ਦੇ ਫਾਊਂਡਰ ਗੁਰਮੀਤ ਸਿੰਘ ਭਮਰਾ ਹੋਰਾਂ ਦੇ ਵੱਲੋਂ ਸਭ ਨੂੰ ਜੀ ਆਇਆਂ ਆਖਿਆ ਗਿਆ ਅਤੇ ਉਮੀਦ ਜਤਾਈ ਗਈ ਕਿ ਕੱਪ ਦੇ ਦੌਰਾਨ ਰੋਚਕ ਮੁਕਾਬਲੇ ਦੇਖਣ ਨੂੰ ਮਿਲਣਗੇ। ਕ੍ਰਿਕਟ ਪਲੇਅਰਸ ਦੀ ਰੈੱਡ ਕਾਰਪੇਟ ਐਂਟਰੀ ਹੋਈ, ਜਿੱਥੇ ਸਭ ਨੇ ਤਾੜੀਆਂ ਦੇ ਨਾਲ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਤੇ ਬੈਸਟ ਵਿਸ਼ੇਸ ਵੀ ਦਿੱਤੀਆਂ। ਦਸ ਅਗਸਤ ਨੂੰ ਮੇਲਾ ਤੀਆਂ ਦਾ ਹੋਣ ਜਾ ਰਿਹਾ ਹੈ ਐਬਸਫੋਰਡ ਵਿਖੇ ਤੇ ਵਿਰਸਾ ਫਾਊਂਡੇਸ਼ਨ ਦੇ ਵੱਲੋਂ ਇਹ ਮੇਲਾ ਖੂਬ ਜ਼ੋਰਾਂ ਸ਼ੋਰਾਂ ਦੇ ਨਾਲ ਕਰਵਾਇਆ ਜਾ ਰਿਹਾ ਹੈ, ਜਿੱਥੇ ਸਿੰਗਰ ਅਮਨ ਰੋਜ਼ੀ ਲਗਾਉਣਗੇ ਖੂਬ ਰੌਣਕਾਂ। ਅਮਨ ਰੋਜ਼ੀ ਤੇ ਵਿਰਸਾ ਫਾਊਂਡੇਸ਼ਨ ਦੇ ਵੱਲੋਂ ਧਰਮਵੀਰ ਧਾਰੀਵਾਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਮੇਲੇ ਦੇ ਵਿੱਚ ਪਹੁੰਚਣ ਦਾ ਜਿਹੜਾ ਸੱਦਾ ਹੈ ਕੁਝ ਇਸ ਤਰ੍ਹਾਂ ਦਿੱਤਾ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਖੂਬ ਹਲਚਲ ਮਚੀ ਹੋਈ ਹੈ ਤੇ ਹਲਚਲ ਮਚੀ ਹੋਈ ਹੈ ਮੇਲਾ ਤੀਆਂ ਦਾ ਆਉਣ ਵਾਲਾ ਹੈ ਦਸ ਅਗਸਤ ਨੂੰ। ਜੀ ਹਾਂ, ਵਿਰਸਾ ਫਾਊਂਡੇਸ਼ਨ ਦੇ ਵੱਲੋਂ ਇਹ ਕਰਵਾਇਆ ਜਾ ਰਿਹਾ ਹੈ ਤੇ ਖੂਬ ਰੌਣਕਾਂ ਵੀ ਇਸ ਮੇਲੇ ਦੇ ਵਿੱਚ ਲੱਗਣ ਜਾ ਰਹੀਆਂ ਨੇ। ਪੂਰੀ ਟੀਮ ਜਿਹੜੀ ਹੈ ਸਾਡੇ ਨਾਲ ਇਸ ਵੇਲੇ ਮੌਜੂਦ ਹੈ। ਸਾਡੇ ਨਾਲ ਧਰਮਵੀਰ ਜੀ ਮੌਜੂਦ ਨੇ, ਪਰਮ ਜੀ ਤੇ ਅਮਨ ਰੋਜ਼ੀ ਜੀ। ਐਜ਼ ਯੂਜੂਅਲ ਅਮਨ ਰੋਜ਼ੀ ਜੀ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਧਰਮਵੀਰ ਜੀ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਕਿੰਨੀ ਕੁ ਤਿਆਰੀ ਜਿਹੜੀ ਹੈ ਮੁਕੰਮਲ ਹੋ ਚੁੱਕੀ ਹੈ ਤੇ ਇਸ ਮੇਲੇ ਦੇ ਵਿੱਚ ਕੀ ਕੁਝ ਹੋਣ ਜਾ ਰਿਹਾ ਹੈ?
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ, ਤੁਹਾਨੂੰ ਵੀ ਸ਼ੈਰੀ ਜੀ ਸਤਿ ਸ਼੍ਰੀ ਅਕਾਲ। Thank you Punjabi channel ਆ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਤੇ ਸਾਰਿਆਂ ਦੇ ਰੂਬਰੂ ਕਰਾਇਆ। ਹਾਂਜੀ, ਤਿਆਰੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਹੈਗੀਆਂ ਤੇ ਆਲਮੋਸਟ ਸਾਰੀ ਪ੍ਰੈਪਰੇਸ਼ਨ ਡਨ ਹੈਗੀ ਆ। ਹੁਣ ਤਾਂ ਅਸੀਂ ਉਸ ਦਿਨ ਦਾ ਇੰਤਜ਼ਾਰ ਕਰ ਰਹੇ ਹਾਂ ਜਿਸ ਦਿਨ ਰੋਜੀ ਜੀ ਆਉਣਗੇ ਤੇ ਉੱਥੇ ਰੌਣਕਾਂ ਲਾਉਣਗੇ ਤੇ ਸਾਡੀਆਂ ਦਰਸ਼ਕ ਭੈਣਾਂ ਪਹੁੰਚਣਗੀਆਂ ਜੀ।
ਜੀ ਜੀ ਬਿਲਕੁਲ। ਹੂੰ ਹੂੰ ਜੀ, thank you. ਪਰਮ ਜੀ, ਤੁਹਾਡੇ ਨਾਲ ਗੱਲ ਕਰਦੇ ਹਾਂ। ਤੁਸੀਂ ਇਸ ਟੀਮ ਦੇ ਵਿੱਚ ਕੀ ਕੀ ਕੰਮ ਕਰ ਰਹੇ ਹੋ ਤੇ ਜਿਵੇਂ ਕਿ ਬਹੁਤ ਸਾਰੇ ਹਮੇਸ਼ਾ ਲੋਕ ਇਕੱਠੇ ਹੁੰਦੇ ਨੇ, ਇਸ ਮੇਲੇ ਦਾ ਹਿੱਸਾ ਬਣਦੇ ਨੇ, ਕਿੰਨਾ ਕੁ ਜ਼ਿਆਦਾ ਔਖਾ ਹੋ ਜਾਂਦਾ ਸਾਰਿਆਂ ਨੂੰ ਸੰਭਾਲਣਾ?
ਸੰਭਾਲਣਾ ਪਹਿਲਾਂ ਤਾਂ ਸਾਨੂੰ ਟਾਈਮ ਮੈਨੇਜਮੈਂਟ 'ਚ ਬਹੁਤ ਪ੍ਰੋਬਲਮ ਆਉਂਦੀ ਹੈ, ਕਿਉਂਕਿ ਮੈਂ ਫੁੱਲ ਟਾਈਮ ਕੰਮ ਕਰਦੀ ਹਾਂ, ਸੋ ਐਡਜਸਟਮੈਂਟ ਕਰਨੀ ਬੜੀ ਔਖੀ ਹੁੰਦੀ ਆ, ਬਟ ਟਾਈਮ 'ਚੋਂ ਟਾਈਮ ਕੱਢਣਾ ਪੈਂਦਾ ਅਤੇ ਉਹਦੇ ਨਾਲ ਜਿਹੜੀਆਂ ਹੈਗੀਆਂ ਤਿਆਰੀਆਂ ਤਾਂ ਜ਼ੋਰਾਂ ਸ਼ੋਰਾਂ 'ਤੇ ਕਰ ਰਹੇ ਹਾਂ ਅਸੀਂ, ਤਕਰੀਬਨ ਮੁਕੱਲਮ ਮੁਕੰਮਲ ਹੋ ਗਈਆਂ, ਪਰ ਟਾਈਮ ਮੈਨੇਜਮੈਂਟ ਦੀ ਪ੍ਰੋਬਲਮ ਕਰਕੇ ਕਈ ਵਾਰ ਥੋੜ੍ਹਾ ਅੱਗੇ ਪਿੱਛੇ ਹੋ ਜਾਂਦਾ, ਪਰ ਬੜੀਆਂ ਜ਼ੋਰਾਂ ਸ਼ੋਰਾਂ 'ਤੇ ਅਸੀਂ everything on the way, waiting for the day and then yeah.
ਹਾਂ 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 ਹੂੰ ਹੂੰ ਜੀ, okay. ਹੂੰ ਯਾ, ਸੋ ਟਿਕਟਸ ਵਗੈਰਾ ਸਾਰੀਆਂ ਵਿਕ ਚੁੱਕੀਆਂ ਨੇ?
ਹਾਂਜੀ, ਆਲਮੋਸਟ ਆਲਮੋਸਟ ਯੈਸ, ਯਾ।
ਓਕੇ। ਤੇ ਹੁਣ ਅਮਨ ਰੋਜ਼ੀ ਜੀ, ਅਮਨ ਰੋਜ਼ੀ ਜੀ, ਤੁਹਾਨੂੰ ਅਸੀਂ ਬਾਅਦ ਦੇ ਵਿੱਚ ਤਾਂ ਪੁੱਛ ਰਹੇ ਕਿਉਂਕਿ ਤੁਹਾਨੂੰ ਤਾਂ ਫਿਰ ਸਵਾਲ ਤੁਹਾਡੇ ਅੰਦਾਜ਼ ਦੇ ਵਿੱਚ ਹੀ ਸਾਨੂੰ ਕਰਨਾ ਪੈਣਾ, ਕਿਉਂਕਿ ਉਹਦੀ ਤੁਹਾਡੀ ਆਵਾਜ਼ ਸੁਣੇ ਬਿਨਾਂ ਤਾਂ ਅਸੀਂ ਤੁਹਾਡੇ ਤੋਂ ਸਵਾਲ ਸਿੱਧਾ ਕਰ ਨਹੀਂ ਸਕਦੇ। ਸੋ ਆਪਣੇ ਅੰਦਾਜ਼ ਦੇ ਵਿੱਚ ਸਾਨੂੰ ਦੱਸੋ ਕਿ ਅਮਨ ਰੋਜ਼ੀ ਜੀ ਸਰੀ ਦੇ ਵਿੱਚ ਹੁਣ ਆ ਚੁੱਕੇ ਹੋ ਤੇ ਮੇਲਾ ਤੀਆਂ ਦੇ ਵਿੱਚ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਕਿ ਅਮਨ ਰੋਜ਼ੀ ਜੀ ਉੱਥੇ ਮੌਜੂਦ ਹੋਣਗੇ ਤੇ ਸਰੀ ਦੇ ਵਿੱਚ ਕਾਫੀ ਗਾਹ ਜਾ ਪਿਆ ਪਿਆ ਕਿ ਹੁਣ ਪਹੁੰਚਣਾ ਹੀ ਹੈ ਮੇਲੇ ਤੇ। ਤੁਸੀਂ ਦੱਸੋ ਤੁਹਾਡੀ ਕੀ ਤਿਆਰੀ ਹੈ?
ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਮੈਂ ਤਾਂ ਇਹੀ ਕਹੂੰਗੀ ਕਿ ਸਾਉਣ ਮਹੀਨਾ ਆਇਆ ਹੋਵੇ ਤੇ ਤੀਆਂ ਨਾ ਲੱਗਣ, ਹੋ ਨਹੀਂ ਸਕਦਾ। ਸੋ ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਜਿਹੜੇ ਸੋਹਣੇ ਸੋਹਣੇ ਸੂਟ ਸਵਾ ਕੇ ਅਲਮਾਰੀਆਂ 'ਚ ਰੱਖੇ ਹੋਏ ਆ ਨਾ, ਹੁਣ ਉਹਨਾਂ ਨੂੰ ਪਾਉਣ ਦਾ ਟਾਈਮ ਆ ਗਿਆ। ਸੋ ਦਸ ਅਗਸਤ ਨੂੰ ਪਹੁੰਚੋ ਜੀ। ਫਿਰ ਮੈਂ ਇਹੀ ਕਹੂੰਗੀ, ਸਾਉਣ ਮਹੀਨਾ ਤੀਆਂ ਆਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ। ਸਾਉਣ ਮਹੀਨਾ ਤੀਆਂ ਆਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ, ਇੱਕ ਦੂਜੀ ਨੂੰ ਕਹਿੰਦੀ ਨੀ ਆ ਜਾ ਭਾਬੀ, ਨੀ ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਨਣਦੇ ਝੂਟ ਲੈ ਪੀਂਘ ਹੁਲਾਰੇ ਲੈਂਦੀ।
ਵਾਹ ਜੀ ਵਾਹ। ਸੋ ਇਹ ਸੁਰੀਲੀ ਆਵਾਜ਼ ਸਾਨੂੰ ਵੈਸੇ ਦਸ ਤਰੀਕ ਨੂੰ ਵੀ ਸੁਣਨ ਨੂੰ ਮਿਲਣੀ ਹੀ ਹੈ, ਇੰਨੀਆਂ ਰੌਣਕਾਂ ਲੱਗ ਰਹੀਆਂ ਨੇ। ਧਰਮਵੀਰ ਜੀ, ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਟਿਕਟਾਂ ਧੜਾ ਧੜ ਵਿਕ ਰਹੀਆਂ ਨੇ ਤੇ ਅਮਨ ਰੋਜ਼ੀ ਜੀ ਦਾ ਰੌਲਾ ਵੀ ਕਾਫੀ ਜ਼ਿਆਦਾ ਸਰੀ ਦੇ ਵਿੱਚ ਪੈ ਚੁੱਕਿਆ। ਹੁਣ ਇਹ ਦੱਸੋ ਵੀ ਇੰਨੇ ਜਣਿਆਂ ਨੂੰ ਸਾਂਭਣ ਦੇ ਲਈ ਹੋਰ ਇੰਤਜ਼ਾਮ ਕੀ ਨੇ, ਉੱਥੇ ਕਿੰਨੇ ਵਜੇ ਸਾਰੇ ਪਹੁੰਚਣਗੇ ਤੇ ਕੀ ਇਹ ਖੁੱਲਾ ਸੱਦਾ ਮੰਨਿਆ ਜਾਵੇ, ਕੋਈ ਵੀ ਉੱਥੇ ਪਹੁੰਚ ਸਕਦਾ?
ਹਾਂਜੀ, ਸਾਰਿਆਂ ਲਈ ਓਪਨ ਇਨਵੀਟੇਸ਼ਨ ਆ ਜੀ। ਕੋਈ ਵੀ ਸਾਡੀ ਭੈਣ, ਮਾਤਾਵਾਂ, ਬੱਚੇ ਇੱਥੇ ਟਿਕਟ ਲੈ ਕੇ ਪਹੁੰਚ ਸਕਦੇ ਇਸ ਮੇਲੇ ਦੇ ਵਿੱਚ। ਆਪਣੇ ਕੋਲੇ ਸਿਕਿਉਰਿਟੀ ਦਾ, ਬਹਿਣ ਦਾ, ਖਾਣ ਪੀਣ ਦਾ ਪੂਰਾ ਜੀ ਅਰੇਂਜਮੈਂਟ ਕੀਤਾ ਹੋਇਆ। ਲਾਈਵ ਕੇਟਰਿੰਗ ਚੱਲਣੀ ਆ ਜੀ। ਜਿਵੇਂ ਪੰਜਾਬ ਦੇ ਵਿੱਚ ਮੇਲੇ ਲੱਗਦੇ ਆ, ਜਗਰਾਉਂ ਦੀ ਰੋਸ਼ਨੀ ਦਾ ਮੇਲਾ, ਇਸੇ ਤਰ੍ਹਾਂ ਇਹ ਮੇਲਾ ਇੱਕ ਰੂਪ ਲੈਣ ਜਾ ਰਿਹਾ ਇਸ ਸਾਲ ਤੇ ਇੱਥੇ ਸਾਰਾ ਮੀਡੀਆ ਪਹੁੰਚ ਰਿਹਾ ਲਾਈਵ ਕਵਰੇਜ ਦੇ ਲਈ ਤੇ ਸਾਰੀਆਂ ਭੈਣਾਂ, ਮਾਤਾਵਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ।
ਜੀ
ਲਾਈਕ ਭੈਣਾਂ ਆਲਮੋਸਟ ਸਾਲ ਤੋਂ ਇੰਤਜ਼ਾਰ ਕਰਨ ਲੱਗ ਜਾਂਦੀਆਂ ਵੀ ਬੈਲ ਰੋਡ ਤੇ ਤੀਆਂ ਦਾ ਮੇਲਾ ਆਉਣਾ, ਤੇ ਸਾਰਿਆਂ ਨੂੰ ਬਹੁਤ ਉਤਸ਼ਾਹਤ ਹੈ ਇਸ ਮੇਲੇ ਵਿੱਚ ਪਹੁੰਚਣ ਦਾ।
ਜੀ ਹੂੰ
ਤੇ ਸਾਡੇ ਲਈ ਵੀ ਬੜੀ ਮਾਣ ਦੀ ਗੱਲ ਹੈ ਕਿ ਰੋਜੀ ਜੀ ਸਪੈਸ਼ਲੀ ਇੰਡੀਆ ਤੋਂ ਆਏ ਨੇ ਇਸ ਮੇਲੇ ਦੇ ਲਈ, ਤੇ ਅਸੀਂ ਇਹਨਾਂ ਦਾ ਵੀ thank you ਕਰਦੇ ਹਾਂ ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਇਸ ਮੇਲੇ ਵਿੱਚ ਪਹੁੰਚੋ।
ਬਿਲਕੁਲ।
ਇਸ ਮੇਲੇ ਦੇ ਵਿੱਚ ਖਾਣ ਪੀਣ ਦੇ ਨਾਲ ਨਾਲ, ਨੱਚਣ ਟੱਪਣ ਦੇ ਨਾਲ ਨਾਲ ਅਸੀਂ ਆਪਣੇ ਲੋਕ ਵਿਰਸੇ ਦੀ ਪ੍ਰਦਰਸ਼ਨੀ ਵੀ ਲਗਾ ਰਹੇ ਹਾਂ। ਇਸ ਮੇਲੇ ਦੇ ਵਿੱਚ ਅਸੀਂ ਪੰਜਾਬ ਦਾ ਇੱਕ ਉਹ ਘਰ ਲੈ ਕੇ ਆ ਰਹੇ ਹਾਂ, ਜਿੱਦਾਂ ਦਾ ਆਪਣਾ ਰਹਿਣ ਸਹਿਣ ਸੀ, ਆਪਾਂ ਪੰਜਾਬ 'ਚ ਪਿੰਡਾਂ 'ਚ ਕਿੱਦਾਂ ਰਹਿੰਦੇ ਸੀ, ਤੇ ਹਰ ਇੱਕ ਮਾਂ, ਹਰ ਇੱਕ ਧੀ, ਹਰ ਇੱਕ ਭੈਣ ਨੂੰ ਉਸ ਘਰ ਦੇ ਵਿੱਚ ਖੜ੍ਹ ਕੇ ਇਹ ਫੀਲ ਹੋਊਗਾ ਕਿ ਉਹ ਆਪਣੇ ਪੇਕਿਆਂ ਦੇ ਵਿਹੜੇ ਵਿੱਚ ਖੜ੍ਹੀ ਹੈ ਜੀ।
ਜੀ, thank you. ਪਰਮ, ਕੁਝ ਕਹਿਣਾ ਚਾਹੁੰਦੇ ਹੋ ਹੁਣ ਸਾਰੇ ਦਰਸ਼ਕਾਂ ਨੂੰ ਜਿਹੜੇ ਤਿਆਰੀ ਕਰ ਰਹੇ ਨੇ ਪਹੁੰਚਣ ਦੀ?
ਹਾਂਜੀ, ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਆਪਣੀਆਂ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ ਤਾਂ ਕਿ ਉਹਨਾਂ ਨੂੰ ਆਪਾਂ ਇਹ ਦੱਸ ਸਕੀਏ ਕਿ ਆਪਾਂ ਜਦੋਂ ਵੀਹ, ਪੱਚੀ, ਤੀਹ ਸਾਲ ਪਹਿਲਾਂ ਆਪਣਾ ਪੰਜਾਬ ਛੱਡ ਕੇ ਆਏ ਸੀ ਤਾਂ ਪੰਜਾਬ ਕਿੱਦਾਂ ਦਾ ਸੀ ਉਦੋਂ।
ਤੇ ਇੱਕ ਸਾਡੀ ਇਹ ਕੋਸ਼ਿਸ਼ ਆ ਵਿਰਸ- ਵਿਰਸਾ ਫਾਊਂਡੇਸ਼ਨ ਦੀ ਕਿ ਆਪਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪਣੀਆਂ ਜੜ੍ਹਾਂ ਨਾਲ ਜੋੜ ਕੇ ਰੱਖ ਸਕੀਏ।
ਹੂੰ ਹੂੰ
ਸੋ ਅਸੀਂ ਇਹ ਕੋਸ਼ਿਸ਼ ਕੀਤੀ ਆ ਕਿ ਅਸੀਂ ਆਪਣੀਆਂ ਜਿਹੜੀਆਂ ਉਮੀਦਾਂ ਉਹਨਾਂ 'ਤੇ ਖਰੇ ਉਤਰੀਏ ਤੇ ਆਪਾਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਦੱਸ ਸਕੀਏ ਕਿ ਸਾਡਾ ਇਹ ਵਿਰਸਾ, ਇਹ ਸਾਡਾ ਕਲਚਰ ਆ, ਇਹ ਸਾਡੀ ਬੋਲੀ ਆ, ਇਹ ਸਾਡਾ ਪਹਿਰਾਵਾ, ਖਾਣ ਪੀਣ ਆ।
ਹੂੰ ਹੂੰ ਜੀ ਹੂੰ ਹੂੰ ਹੂੰ
ਸੋ ਉਮੀਦ ਕਰਦੀ ਹਾਂ ਕਿ ਭੈਣਾਂ ਮਾਤਾਵਾਂ ਦੇ ਨਾਲ ਨਾਲ ਆਪਣੀਆਂ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਆਉਣਗੀਆਂ।
ਹੂੰ ਜੀ। ਸੋ ਧਰਮਵੀਰ ਜੀ ਤੇ ਪਰਮ, ਤੁਸੀਂ ਤਾਂ ਇੱਕ ਜਿਹੜੀ ਬੋਲੀ ਹੈ ਜਿਹੜੀ ਖਾਸ ਤੌਰ ਦੇ ਉੱਤੇ ਜਿਹਨੂੰ ਇਨਵੀਟੇਸ਼ਨ ਵਾਸਤੇ ਸਾਰਿਆਂ ਨੂੰ ਪਾਉਣੀ, ਉਹ ਤਾਂ ਤੁਸੀਂ ਦੇ ਦਿਓ, ਕਿਉਂਕਿ ਇੰਟਰਵਿਊ ਦੀ ਕਲੋਜ਼ਿੰਗ ਅਮਨ ਰੋਜ਼ੀ ਜੀ ਦੇ ਗਾਣੇ ਨਾਲ ਹੀ ਕਰਨੀ ਹੈ। ਅਮਨ ਰੋਜ਼ੀ ਜੀ ਨੂੰ ਆਪਾਂ ਇਦਾਂ ਨਹੀਂ ਜਾਣ ਦੇਣਾ। ਸੋ ਧਰਮਵੀਰ ਜੀ ਤੇ ਪਰਮ ਜੀ, ਤੁਸੀਂ ਕੋਈ ਬੋਲੀ ਪਾਉਣਾ ਚਾਹੋਗੇ ਸਾਰਿਆਂ ਨੂੰ ਇਨਵੀਟੇਸ਼ਨ ਲਈ?
ਹਾਂਜੀ। ਸਾਉਣ ਮਹੀਨਾ
ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਮਜ਼ਾ ਆ ਗਿਆ। ਅਮਨ ਰੋਜ਼ੀ ਜੀ, ਤੁਹਾਨੂੰ ਅਸੀਂ ਇਦਾਂ ਨਹੀਂ ਜਾਣ ਦੇਣਾ। ਸੋ ਤੁਸੀਂ ਹੁਣ ਆਪਣੀ ਖੂਬਸੂਰਤ ਆਵਾਜ਼ ਦੇ ਵਿੱਚ ਕਿਵੇਂ ਸਰੀ ਵਾਲਿਆਂ ਨੂੰ ਹੋਰ ਇਨਵੀਟੇਸ਼ਨ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਉਹ ਦੱਸ ਦਿਓ।
ਪਹਿਲਾਂ ਤਾਂ ਮੈਂ thanks ਕਰਾਂਗੀ, ਕਿਉਂਕਿ ਆਪਾਂ ਅਕਸਰ ਗੱਲ ਕਰਦੇ ਹੁੰਦੇ ਕਿ ਅਸੀਂ ਆਪਣੇ ਪੰਜਾਬੀ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਹਾਂ, ਸੇ ਪੰਜਾਬੀ ਮਾਂ ਬੋਲੀ ਨੂੰ ਭੁੱਲਦੇ ਜਾ ਰਹੇ ਹਾਂ, ਪਰ ਇੱਥੇ ਮੈਂ ਧਰਮਵੀਰ ਦੀਦੀ ਹੋਣਾ ਦਾ, ਸੋ ਪਰਮਜੀਤ ਦੀਦੀ ਹੋਣਾ ਦਾ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਵਿਦੇਸ਼ਾਂ ਵਿੱਚ ਰਹਿ ਕੇ ਵੀ ਐਦਾਂ ਜਿਹੜੇ ਸਾਡੀ ਤੀਆਂ ਦੇ ਮੇਲੇ ਹੈ, ਜਿਹੜੇ ਕਿਤੇ ਨਾ ਕਿਤੇ ਅਲੋਪ ਹੋ ਗਏ ਸੀ, ਇਹ ਹਨਾ ਜ਼ਿੰਦਾ ਰੱਖਿਆ।
ਜੀ ਜੀ ਹੂੰ ਬਿਲਕੁਲ।
ਸੋ ਧੰਨਵਾਦ ਕਰਾਂਗੀ। ਧੰਨਵਾਦ ਇਸ ਲਈ ਜ਼ਿਆਦਾ ਕਰ ਰਹੀ ਹਾਂ ਕਿ ਤੁਹਾਨੂੰ ਪਤਾ ਇਹ ਕੈਨੇਡਾ ਦੇ ਵਿੱਚ ਅੱਜ ਤੀਆਂ ਲੱਗਣ ਲੱਗੀਆਂ ਤਾਂ ਹੁਣ ਪੰਜਾਬ 'ਚ ਫੇਰ ਮੁੜ ਕੇ ਲੱਗਣ ਲੱਗ ਗਈਆਂ, ਜਿਹੜੀਆਂ ਕਿ ਭੁੱਲ ਹੀ ਗਏ ਸੀ ਕਿ ਤੀਆਂ ਹੁੰਦੀਆਂ ਕੀ ਹੈ।
ਹੂੰ ਯਾ
ਸੋ ਜਿਹੜਾ ਮੈਂ ਇਨਵੀਟੇਸ਼ਨ ਮੈਂ ਫਿਰ ਆਪਣੀਆਂ ਭੈਣਾਂ ਨੂੰ ਕਹਿ ਰਹੀ ਹਾਂ, ਮਾਵਾਂ ਨੂੰ ਕਹਿ ਰਹੀ ਹਾਂ, ਸੋ ਮੈਂ ਇਹ ਕਹੂੰਗੀ ਕਿ ਨਾਲ ਜਿਹੜੀਆਂ ਸਾਡੀਆਂ ਛੋਟੀਆਂ ਬੱਚੀਆਂ ਉਹਨਾਂ ਨੂੰ ਜ਼ਰੂਰ ਲੈ ਕੇ ਆਈਓ, ਤਾਂ ਜੋ ਆਪਾਂ ਉਹਨਾਂ ਨੂੰ ਵੀ ਦੱਸਣਾ।
ਹੂੰ ਜੀ
ਅਸੀਂ ਕਹਿੰਦੇ ਤਾਂ ਰਹਿੰਦੇ ਹਾਂ ਕਿ ਸਾਡਾ ਪੰਜਾਬੀ ਸੱਭਿਆਚਾਰ ਅਸੀਂ ਭੁੱਲਦੇ ਜਾ ਰਹੇ ਹਾਂ, ਜੇ ਅਸੀਂ ਇਹਨਾਂ ਨੂੰ ਅਪਣਾਵਾਂਗੇ, ਅਸੀਂ ਆਪਣੇ ਬੱਚਿਆਂ ਨੂੰ ਦੱਸਾਂਗੇ, ਅੱਗੇ ਉਹ ਵੀ ਆਪਣੀ ਫਿਰ ਬੱਚਿਆਂ ਨੂੰ ਦੱਸਣਗੇ ਕਿ ਸਾਡਾ ਪੁਰਾਤਨ ਕੀ ਹੈ, ਸਾਡਾ ਸੱਭਿਆਚਾਰ ਕੀ ਹੈ।
ਹੂੰ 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 ਜੀ ਹੂੰ ਹੂੰ ਹੂੰ
ਸੋ ਆਜੋ ਜੀ, ਦਸ ਅਗਸਤ ਨੂੰ ਐਬਸਫੋਰਡ ਦੇ ਵਿੱਚ ਰਲ ਮਿਲ ਕੇ ਆਪਾਂ ਨੇ ਫਿਰ ਧੂੜਾਂ ਪੱਟਣੀਆਂ, ਕਿਉਂਕਿ ਇਹੀ ਦਿਨ ਹੁੰਦੇ ਨੇ।
ਹੂੰ ਜੀ।
ਮੈਂ ਇੱਥੇ ਇਹੀ ਕਹਿਣਾ ਚਾਹੂੰਗੀ, ਹੋ ਬੱਲੇ ਬੱਲੇ ਵੀ ਸੌਣ ਵੀਰ ਇਕੱਠੀਆਂ ਕਰੇ, ਬੱਲੇ ਬੱਲੇ ਵੀ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਆਜੋ ਜੀ, ਫਿਰ ਸਾਰੇ ਰਲ ਮਿਲ ਕੇ ਲਾਵਾਂਗੇ ਦੋਸਤ ਰੌਣਕਾਂ ਦਸ ਅਗਸਤ ਨੂੰ। ਸਤਿ ਸ਼੍ਰੀ ਅਕਾਲ।
Thank you so much. So ਇਹ ਤਾਂ ਟੀਮ ਪੂਰੀ ਤਰ੍ਹਾਂ ਰੈਡੀ ਹੈ ਤੇ ਤੁਸੀਂ ਸੁਣ ਵੀ ਲਿਆ ਵੀ ਕਿੰਨੀ ਖੂਬਸੂਰਤੀ ਨਾਲ ਇਹਨਾਂ ਨੇ ਤਿਆਰੀ ਕੀਤੀ ਹੈ ਤੇ ਜਿਹੜਾ ਉੱਥੇ ਪ੍ਰੋਗਰਾਮ ਹੋਣ ਜਾ ਰਿਹਾ ਉਹ ਵਾਕਈ ਧੂੜਾਂ ਪੱਟਣ ਵਾਲਾ ਹੀ ਹੋਏਗਾ। ਦਸ ਤਰੀਕ ਦਾ ਜਿਹੜਾ ਹੈ ਉਹ ਇੰਤਜ਼ਾਰ ਦਸ ਦਿਨਾਂ ਦੇ ਵਿੱਚ ਖਤਮ ਹੀ ਵੈਸੇ ਹੋ ਜਾਣਾ। ਸੋ ਜਿਨ੍ਹਾਂ ਨੂੰ ਵੀ ਹੋਰ ਟਿਕਟਸ ਜਾਂ ਉੱਥੇ ਪਹੁੰਚਣਾ ਹੈ, ਕੋਈ ਇੰਤਜ਼ਾਮ ਕੀ ਕਰਨੇ ਨੇ, ਟਾਈਮਿੰਗ, ਕੁਝ ਵੀ ਪਾਰਕਿੰਗ ਵਗੈਰਾ ਦਾ ਜਾਣਨਾ ਚਾਹੁੰਦੇ ਹੋ, ਧਰਮਵੀਰ ਜੀ ਉਹਨਾਂ ਨੂੰ ਤੁਸੀਂ ਕਾਲ ਕਰ ਸਕਦੇ ਹੋ। ਇਸ ਵੇਲੇ ਇਹ ਪੰਫਲੇਟ ਇਹਨਾਂ ਦਾ ਜੋ ਵੀ ਡਿਟੇਲਸ ਆ, ਸਾਰੇ ਕਿਤੇ ਅਵੇਲੇਬਲ ਹੈਗੀ ਹੈ। ਸੋ ਇਹਨਾਂ ਨੂੰ ਕਾਲ ਕਰਕੇ ਕੋਈ ਵੀ ਡਿਟੇਲ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ ਤੇ ਬਾਕੀ ਤਾਂ ਫਿਰ ਮੇਲੇ ਦੇ ਵਿੱਚ ਮਿਲਦੇ ਹਾਂ। ਅਰਸ਼ਦੀਪ ਸਿੰਘ ਦੇ ਨਾਲ ਸ਼ਰੀ ਗੌਰਵਾ, ਸਰੀ ਸਟੂਡੀਓ। ਸਰੀ ਵਿਖੇ ਤਿੰਨ ਅਗਸਤ ਨੂੰ ਵਿਸ਼ਵ ਪੰਜਾਬੀ ਸੈਮੀਨਾਰ ਹੋਣ ਜਾ ਰਿਹਾ ਹੈ। ਸੈਮੀਨਾਰ ਦੇ ਵਿੱਚ ਪੰਜਾਬ ਤੋਂ ਵੀ ਕਈ ਪਤਵੰਤੇ ਸੱਜਣ ਪਹੁੰਚ ਰਹੇ ਨੇ। ਭੁਪਿੰਦਰ ਸਿੰਘ ਮੱਲੀ ਹੋਰਾਂ ਤੋਂ ਜਾਣਦੇ ਹਾਂ ਹੋਰ ਕੀ ਕੁਝ ਹੋਏਗਾ ਇਸ ਸੈਮੀਨਾਰ 'ਚ ਖਾਸ। ਸਤਿ ਸ਼੍ਰੀ ਅਕਾਲ ਜੀ। ਸਰੀ ਦੇ ਵਿੱਚ ਵਿਸ਼ਵ ਪੰਜਾਬੀ ਸੈਮੀਨਾਰ ਹੋਣ ਜਾ ਰਿਹਾ ਹੈ। ਇਸ ਸੈਮੀਨਾਰ ਨੂੰ ਲੈ ਕੇ ਖੂਬ ਤਿਆਰੀਆਂ ਚੱਲ ਰਹੀਆਂ ਨੇ। ਭੁਪਿੰਦਰ ਸਿੰਘ ਮੱਲੀ ਹੋਣੀ ਜੀ ਸੈਮੀਨਾਰ ਦੀ ਸਾਰੀ ਜਿਹੜੀ ਦੇਖ ਰੇਖ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਸੈਮੀਨਾਰ ਦੇ ਸੰਬੰਧੀ। ਭੁਪਿੰਦਰ ਸਿੰਘ ਮੱਲੀ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਜੀ, Thank you.
ਮਿਹਰਬਾਨੀ ਸ਼ੈਰੀ ਜੀ।
ਮੱਲੀ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਸੈਮੀਨਾਰ ਇਹ ਜਿਹੜਾ ਹੋਣ ਲੱਗਿਆ, ਇਸ ਸੈਮੀਨਾਰ ਨੂੰ ਲੈ ਕੇ ਹੁਣ ਤੱਕ ਕੀ ਕੀ ਤਿਆਰੀਆਂ ਚੱਲ ਰਹੀਆਂ ਨੇ?
ਇਸ ਸੈਮੀਨਾਰ ਲੈ ਕੇ ਜੀ ਜਿਹੜੀਆਂ ਤਿਆਰੀਆਂ ਜੋ ਵੀ ਕਿਸੇ ਕਾਮਯਾਬ ਪ੍ਰੋਗਰਾਮ ਨੂੰ ਕਰਨ ਦੇ ਲਈ ਜੋ ਤਿਆਰੀ ਹੋਣੀ ਉਹੀ ਕਰ ਰਹੇ ਜੀ।
ਹੂੰ ਜੀ ਹੂੰ ਹੂੰ
ਤਾਂ ਉਹਦੇ ਵਿੱਚ ਕਾਫੀ ਮੁਸ਼ਕਲਾਂ ਵੀ ਆ ਰਹੀਆਂ, ਤਾਂ ਜਦੋਂ ਵੀ ਤੁਸੀਂ ਕੋਈ ਸੀਰੀਅਸ ਗੱਲ ਕਰਨੀ ਹੋਵੇ ਮੁਸ਼ਕਲਾਂ ਆਉਂਦੀਆਂ ਹੀ ਆ, ਪਰ ਸਾਡਾ ਬਹੁਤ ਵੱਡਾ ਅਭਿਆਸ ਹੈ, ਅਸੀਂ ਉਹਨਾਂ ਮੁਸ਼ਕਲਾਂ ਨੂੰ ਇਕੱਲੇ ਇਕੱਲੇ ਕਰਕੇ ਉਹਨਾਂ ਨੂੰ ਨਜਿੱਠਾਂਗੇ।
ਜੀ ਜੀ ਹੂੰ ਹੂੰ ਹੂੰ
ਕੁਛ ਅਸੀਂ ਕਰ ਸਕਦੇ ਜੋ ਸਾਡੇ ਵੱਸ ਦੀਆਂ, ਕੁਛ ਕੁਛ ਸਾਡੇ ਵੱਸ ਤੋਂ ਬਾਹਰ ਵੀ ਮੁਸ਼ਕਲਾਂ ਨੇ ਜਿਹਨਾਂ ਕੋਲ ਸਾਡਾ ਕੋਈ ਹੱਲ ਨਹੀਂ, ਪਰ ਉਸ ਦਿਨ ਉਹਦੀ ਉਹਨਾਂ ਬਾਰੇ ਗੱਲ ਜ਼ਰੂਰ ਕਰਾਂਗੇ।
ਹੂੰ ਜੀ ਹੂੰ ਜੀ। ਸੋ ਤਿੰਨ ਅਗਸਤ ਨੂੰ ਇਹ ਸੈਮੀਨਾਰ ਹੋਣ ਜਾ ਰਿਹਾ ਤੇ ਤਿੰਨ ਅਗਸਤ ਨੂੰ ਜਿਹੜੀ ਹੈ ਕਿੱਥੋਂ ਕਿੱਥੋਂ ਕਿਵੇਂ ਲੋਕ ਇੱਥੇ ਪਹੁੰਚ ਰਹੇ ਨੇ ਤੇ ਖਾਸ ਕਰਕੇ ਕਿਹੜੇ ਥੀਮ ਦੇ ਉੱਤੇ ਸੈਮੀਨਾਰ ਹੋਣ ਜਾ ਰਿਹਾ?
ਇਹ ਜਿਹੜਾ ਸੈਮੀਨਾਰ ਹੈ ਜੀ, ਇਹ ਸੈਮੀਨਾਰ ਪੰਜਾਬ ਦੇ ਜੋ ਵੀ ਮਸਲੇ ਨੇ, ਪੰਜਾਬ ਨੂੰ ਜੋ ਵੀ ਚੁਣੌਤੀਆਂ ਨੇ ਅੱਜ ਦੇ ਦੌਰ ਦੇ ਵਿੱਚ, ਅਜੋਕੇ ਦੌਰ ਦੇ ਵਿੱਚ, ਉਹਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ।
ਹੂੰ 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 ਹੂੰ
ਉਹਨਾਂ ਦੀ ਗੱਲਬਾਤ ਕਰਨ ਲਈ ਜੋ ਵੀ ਪੰਜਾਬ ਦੇ ਵਿੱਚ ਜਿੱਥੇ ਵੀ ਲੋਕੀ ਲਗਾਤਾਰ ਕੰਮ ਕਰ ਰਹੇ ਨੇ ਉਹਨਾਂ ਨੂੰ ਸੱਦਿਆ ਗਿਆ, ਨਾਟ ਪੈਸਿਵ ਪਰਸਨੈਲਿਟੀਜ਼ ਨੂੰ ਸੱਦਿਆ ਗਿਆ ਕਿ ਜਿਹੜੇ ਬੰਦੇ ਆਪਣੇ ਚਲੋ ਠੀਕ ਹੈ ਪੜ੍ਹੇ ਲਿਖੇ ਵੀ ਹੋਣਗੇ, ਪਰ ਇਹ ਉਹ ਸਾਰੇ ਲੋਕ ਨੇ ਜਿਨ੍ਹਾਂ ਵਿੱਚ ਡਾਕਟਰ ਪਿਆਰਾ ਲਾਲ ਗਰਗ ਸਾਹਿਬ, ਮਿੱਤਰ ਸੈਨ ਮੀਤ ਜੀ, ਡਾਕਟਰ ਬਾਬਾ ਸਿੰਘ ਜੀ, ਡਾਕਟਰ ਗੁਰਦੇਵ ਸਿੰਘ ਜੀ, ਇਹ ਸਾਰੇ ਬੰਦੇ ਮਤਲਬ ਲਗਾਤਾਰ ਕੰਮ ਕਰ ਰਹੇ ਨੇ, ਲਗਾਤਾਰ ਪੰਜਾਬ ਦੇ ਬਾਰੇ ਔਰ ਪੰਜਾਬ ਦੇ ਮਸਲਿਆਂ ਬਾਰੇ ਉਹ ਸੋਚਦੇ ਨੇ।
ਜੀ ਹੂੰ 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 ਜੀ ਹੂੰ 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 ਜੀ ਹੂੰ ਹੂੰ
ਜਦੋਂ ਅਸੀਂ ਸੋਚਦੇ, ਕਿਉਂਕਿ ਜਿਹੜੀਆਂ ਮੁਸ਼ਕਲਾਂ ਹੈਗੀਆਂ ਸ਼ੈਰੀ ਜੀ, ਇਹ ਜਿਸ ਤਰ੍ਹਾਂ ਸਾਨੂੰ ਲੱਗਦਾ ਹੈਗਾ ਨਾ ਵੀ ਸਭ ਕੁਝ ਠੀਕ ਹੈ, ਵੈਸੇ ਸਭ ਕੁਝ ਠੀਕ ਨਹੀਂ ਹੈ।
ਜੀ ਹੂੰ ਹੂੰ ਓਕੇ
ਇਸੇ ਕਰਕੇ ਇਹ ਇਹ ਜਿਹੜੇ ਪ੍ਰੋਗਰਾਮ ਕਰਾਏ ਜਾਂਦੇ ਹੈਗੇ, ਇਹ ਕੋਈ ਪ੍ਰੋਗਰਾਮ ਇਸ ਕਰਕੇ ਨਹੀਂ ਕਰਾਏ ਜਾਂਦੇ ਕਿ ਕਿਸੇ ਨੇ ਆਪਣਾ ਨਾਂ ਅੱਗੇ ਕਰਨਾ ਜਾਂ ਇਹ, ਕਿਉਂਕਿ ਇਹਨਾਂ ਦੇ ਬਹੁਤ ਹੀ ਵਕਤ ਲੱਗਦਾ, ਬਹੁਤ ਹੀ ਸਾਡੇ ਵਸੀਲੇ ਲੱਗਦੇ ਹੈਗੇ ਆ, ਤਾਂ ਇਸ ਕਰਕੇ ਸੈਮੀਨਾਰ ਰੱਖਿਆ ਗਿਆ ਹੈਗਾ।
ਹੂੰ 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 ਬਿਲਕੁਲ ਜੀ ਹੂੰ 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 ਜੀ। ਮੱਲੀ ਜੀ, ਸੈਮੀਨਾਰ ਨੂੰ ਲੈ ਕੇ ਨਾ ਕਈ ਵਾਰੀ ਇਹ ਹੁੰਦਾ ਵੀ ਬਹੁਤ ਬਹੁਤ ਦੂਰੋਂ ਵੀ ਬਹੁਤ ਸਾਰੇ ਲੋਕ ਜਿਹੜੇ ਆਉਂਦੇ ਨੇ ਸੈਮੀਨਾਰ ਦੇ ਵਿੱਚ ਹਿੱਸਾ ਲੈਣ ਦੇ ਲਈ, ਜਿਹ 'ਚ ਮੋਸਟ ਆਫ ਦਾ ਜਿਹੜੇ ਲੋਕ ਹੁੰਦੇ ਨੇ ਉਹ ਪੰਜਾਬ ਤੋਂ ਵੀ ਹੁੰਦੇ ਨੇ।
ਹਾਂਜੀ ਹਾਂਜੀ।
ਸੋ ਆ ਰਹੇ ਨੇ ਉਹ ਵੀ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਸੱਦਾ ਜਿਨ੍ਹਾਂ ਨੂੰ ਦਿੱਤਾ, ਸਾਰੇ ਪਹੁੰਚ ਰਹੇ ਨੇ ਵਧੀਆ ਤਰੀਕੇ ਨਾਲ, ਉਹਨਾਂ ਨੂੰ ਵੀਜ਼ੇ ਵਗੈਰਾ ਮਿਲ ਗਏ?
ਨਹੀਂ, ਵੀਜ਼ੇ ਹੀ ਇਹ ਵੱਡੀ ਗੱਲ ਹੈ ਜੀ ਸ਼ੈਰੀ ਜੀ।
ਹੂੰ
ਅਸੀਂ ਇਹ ਵੈਸੇ ਚੌਥੀ ਵਿਸ਼ਵ ਪੰਜਾਬੀ ਕਾਨਫਰੰਸ ਕਰਾਉਣੀ ਸੀਗੀ ਔਰ ਅਸੀਂ ਇਨ ਟਾਈਮ ਪ੍ਰੋਫੈਸ਼ਨਲੀ ਬੰਦੇ ਹਾਇਰ ਕਰਕੇ ਉਹਨਾਂ ਦੀ ਐਪਲੀਕੇਸ਼ਨ ਦਿੱਤੀਆਂ ਗਈਆਂ, ਔਰ ਉਹੀ ਲੋਕ ਨੇ ਜਿਹੜੇ ਬੰਦੇ ਦੋਨਾਂ ਪੰਜਾਬਾਂ ਦੇ ਵਿੱਚ ਧਰਾਤਲ 'ਤੇ ਕੰਮ ਕਰ ਰਹੇ ਨੇ।
ਓਕੇ ਹੂੰ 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 ਜੀ
ਔਰ ਕੁਛ ਇੱਦਾਂ ਦੇ ਲੋਕ ਵੀ ਨੇ ਜਿਨ੍ਹਾਂ ਦੇ ਕੋਲ ਉਹਨਾਂ ਦਾ ਕੋਈ ਬੈਂਕ ਬੈਲੈਂਸ ਨਹੀਂ ਹੈ, ਕਿ ਉਹ ਤਾਂ ਬੰਦੇ ਸੇਵਾਦਾਰ ਨੇ, ਕਾਮੇ ਨੇ, ਉਹਨਾਂ ਕੋਲ ਕੋਈ ਇਸ ਤਰ੍ਹਾਂ ਦੀ ਹੈਗੇ ਵੀ ਬਹੁਤ ਵਸੀਲੇ ਹੈਗੇ ਜਾਂ ਜਾਂ ਉਹ ਕੰਫਰਟੇਬਲ ਲਾਈਫ ਜੀਂਦੇ ਹੈਗੇ ਆ।
ਹੂੰ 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 ਜੀ। ਹੂੰ ਬਿਲਕੁਲ। ਹੂੰ
ਤਾਂ ਅਸੀਂ ਇੱਥੇ ਦੇ ਜਿਹੜੇ ਲੋਕਲ ਸਾਡੇ ਨੁਮਾਇੰਦੇ ਨੇ, ਉਹਨਾਂ ਨੂੰ ਵੀ ਅਪਰੋਚ ਕੀਤਾ।
ਹੂੰ ਹੂੰ
ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਕਿ ਅਸੀਂ ਇਹ ਤੁਹਾਡਾ ਕੰਮ ਕਰਾਂਗੇ। ਅਸੀਂ ਕਿਹਾ ਕਿ ਸਾਨੂੰ ਇਹ ਮੌਕਾ ਕਿ ਅਸੀਂ ਉਹਨਾਂ ਨੂੰ ਸੱਦ ਕੇ ਇੱਥੇ ਉਹਨਾਂ ਨਾਲ ਗੱਲਬਾਤ ਕਰੀਏ, ਪਰ ਆਖਰੀ ਸਮੇਂ 'ਤੇ ਉਹਨਾਂ ਨੇ ਕਿਹਾ ਕਿ ਜੀ ਮੁਸ਼ਕਿਲ ਆ ਗਈ ਜੀ, ਆਹ ਆ ਗਈ ਜੀ, ਬਹੁਤ ਲੰਬੀ ਕਿਊ ਆ ਜੀ।
ਹੂੰ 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 ਹੂੰ
ਤਾਂ ਇਹ ਹਮੇਸ਼ਾ ਹੀ ਹੁੰਦਾ ਹੁੰਦਾ ਆ। ਇਹ ਕੋਈ ਸਾਨੂੰ ਪਹਿਲੀ ਵਾਰ ਸਾਡਾ ਅਭਿਆਸ ਨਹੀਂ ਹੈਗਾ।
ਹੂੰ ਹੂੰ ਹੂੰ
ਸਾਡਾ ਏਟੀ ਵਨ ਦੇ ਵਿੱਚ ਅਸੀਂ ਇੱਕ ਬਹੁਤ ਵੱਡਾ ਪੰਜਾਬੀਆਂ ਦਾ ਪਹਿਲਾ ਮੇਲਾ ਕਰਾਇਆ ਸੀਗਾ।
ਹੂੰ ਹੂੰ
ਉਦੋਂ ਸਾਡੇ ਲੱਖਾਂ ਹੀ ਡਾਲਰ ਨਾਲ ਇਸ ਗੱਲ ਕਰਕੇ ਖਰਾਬ ਹੋਏ ਸੀਗੇ।
ਹੂੰ ਜੀ।
ਤਾਂ ਇਹ ਅਸੀਂ ਬਹੁਤ ਦੁਖੀ ਹਾਂ ਇਸ ਗੱਲ ਤੋਂ ਕਿ ਸਾਡੇ ਨਾਲ ਕਿਉਂ ਇਸ ਤਰ੍ਹਾਂ ਗੱਲ ਹੁੰਦੀ ਹੈਗੀ ਆ ਕਿ ਜਿਹੜੇ ਲੋਕ ਹੋਰ ਇੱਥੇ ਕਿ ਸਾਡੀ ਹਵਾ ਨੂੰ ਵਿਗਾੜਨ ਲਈ ਆਉਂਦੇ ਹੈਗੇ ਆ, ਉਹਨਾਂ ਨੂੰ ਬੜੀ ਆਸਾਨੀ ਨਾਲ ਵੀਜ਼ੇ ਮਿਲ ਜਾਂਦੇ ਆ ਜੀ।
ਹੂੰ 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 ਹਾਂਜੀ।
ਤਾਂ ਮਤਲਬ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਭਾਈਚਾਰੇ ਨੂੰ ਕਹਿੰਦਾ ਵੀ ਇਹ ਸਾਨੂੰ ਗੱਲਾਂ ਆਪਣੇ ਨੁਮਾਇੰਦਿਆਂ ਤੋਂ ਪੁੱਛਣੀਆਂ ਚਾਹੀਦੀਆਂ ਵੀ ਇਹ ਜੇ ਅਸੀਂ ਜਿਹੜੇ ਸਾਡੇ ਸੂਝਵਾਨ ਲੋਕ ਨੇ, ਜਿਹੜੇ ਸਾਡੇ ਅਦਬ ਨਾਲ ਜਿਹਨਾਂ ਨਾਲ ਸੰਬੰਧਿਤ ਸੰਬੰਧ ਹੈਗਾ, ਜੇ ਉਹ ਨਹੀਂ ਅਸੀਂ ਸੱਦ ਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ, ਤਾਂ ਫਿਰ ਸਾਡਾ ਭਾਈਚਾਰਾ ਕੀ ਕਿੱਧਰ ਨੂੰ ਜਾਏਗਾ?
ਜੀ। ਹੂੰ ਹੂੰ ਜੀ। ਹੂੰ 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 ਜੀ ਬਿਲਕੁਲ।
ਫਿਰ ਤਾਂ ਹੋਏਗਾ ਜੀ ਉੱਥੇ ਆਹ ਗੋਲੀ ਚੱਲ ਗਈ, ਉੱਥੇ ਦੋ ਨੌਜਵਾਨ ਇੱਥੇ ਮਰ ਗਏ, ਚਾਰ ਬੰਦੇ ਉੱਥੇ ਡਰੱਗ 'ਚ ਫਸ ਗਏ।
ਹੂੰ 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 ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਬਹੁਤ ਸੀਰੀਅਸ ਇਹ ਸਵਾਲ ਹੈਗੇ ਆ ਸਾਡੇ ਭਾਈਚਾਰੇ ਦੇ ਕਰਕੇ।
ਹੂੰ ਹੂੰ
ਅਸੀਂ ਭਾਈਚਾਰੇ ਦੇ ਵਿੱਚ ਇੱਕ ਆਗੂ ਰੋਲ ਜਾਂ ਐਕਟਿਵਿਜ਼ਮ ਦਾ ਰੋਲ ਕਰਦੇ ਹੈਗੇ ਆ।
ਹੂੰ ਹੂੰ
ਅਸੀਂ ਇਹ ਸਵਾਲ ਚੱਕਾਂਗੇ।
ਹੂੰ
You know ਇਹ ਨਹੀਂ ਵੀ ਕਿਸੇ ਵਿਅਕਤੀ ਦੇ ਹੀ ਖਿਲਾਫ ਆ ਜਾਂ ਕਿਸੇ ਪਾਰਟੀ ਦੇ ਖਿਲਾਫ ਆ, ਪਰ ਇਹ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਹੜੇ ਸਾਡੇ ਹੱਕ ਨੇ, ਅਸੀਂ ਇਹਨਾਂ ਬਾਰੇ ਜ਼ਰੂਰ ਗੱਲ ਕਰਾਂਗੇ ਕਿ ਸਾਡੇ ਨਾਲ ਇਸ ਤਰ੍ਹਾਂ ਹਮੇਸ਼ਾ ਹੀ ਕਿਉਂ ਹੁੰਦਾ।
ਹੂੰ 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 ਅਪਰੋਚ ਹੁਣ ਤੱਕ ਕੀਤੀ ਤੁਸੀਂ ਕਿਸੇ ਵੀ ਐਮਪੀ ਨਾਲ?
ਬਿਲਕੁਲ ਹਾਂਜੀ, ਮੈਂ ਜਿਹੜੇ ਸਾਡੇ ਇਲਾਕਿਆਂ ਦੇ ਐਮਪੀਜ਼ ਨੇ, ਉਹਨਾਂ ਨਾਲ ਬੜੀ ਬੜੇ ਪਿਆਰ ਨਾਲ ਉਹਨਾਂ ਨਾਲ ਬਹੁਤ ਸਮਾਂ ਪਹਿਲਾਂ ਉਹਨੂੰ ਅਪਰੋਚ ਕੀਤਾ ਸੀ।
ਹੂੰ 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 ਹੂੰ
ਕੱਲ੍ਹ ਵੀ ਮੈਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਉਹਨਾਂ ਨਾਲ ਹੋਰ ਵੀ ਗੱਲਬਾਤ ਕਰ, ਬੜੇ ਦੋਸਤਾਂ ਨਾਲ ਮੇਰੇ ਸੰਬੰਧ ਨੇ ਉਹਨਾਂ ਨਾਲ, ਔਰ ਇਕੱਲੇ ਅੱਜ ਦੇ ਸੰਬੰਧ ਨਹੀਂ ਹੈ, ਪਿਛਲੇ ਚਾਲੀ ਸਾਲ ਦੇ ਮੇਰੇ ਸੰਬੰਧ ਹੈਗੇ ਆ।
ਜੀ। ਹੂੰ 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 ਜੀ।
ਤਾਂ ਪਰ ਇਹ ਜਿਹੜੇ ਮਸਲੇ ਹੈਗੇ ਆ, ਹੋ ਸਕਦਾ ਉਹਨਾਂ ਦੇ ਵੀ ਵੱਸ ਦੇ ਨਾ ਹੋਣ।
ਹੂੰ ਹੂੰ ਬਿਲਕੁਲ ਜੀ। ਹੂੰ
ਹਾਂਜੀ, ਤਾਂ ਪਰ ਉਹਨਾਂ ਨਾਲ ਗੱਲ ਕਰਨੀ ਸਾਡੀ ਬਣਦੀ ਹੈ ਕਿ ਅਸੀਂ ਤੁਹਾਨੂੰ ਇਸ ਕਰਕੇ ਭੇਜਿਆ ਕਿ ਤੁਸੀਂ ਸਾਡੇ ਜਿਹੜੇ ਸਾਡੀਆਂ ਮੁਸ਼ਕਲਾਂ ਹੈਗੀਆਂ, ਉਹਨਾਂ ਦੀ ਤੁਸੀਂ ਆਵਾਜ਼ ਉੱਥੇ ਉਠਾਓ ਵੀ ਸਾਡੇ ਭਾਈਚਾਰੇ ਨੂੰ ਇਸ ਤਰ੍ਹਾਂ ਦੀਆਂ ਮੁਸ਼ਕਲਾਂ, ਇਸ ਨਾਲੇ ਜਿਹੜੀ ਗੱਲਬਾਤ ਕਰਨੀ ਹੈਗੀ ਹੈ।
ਬਿਲਕੁਲ। ਹੂੰ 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 ਹੂੰ
ਔਰ ਜੇ ਇਸ ਤਰ੍ਹਾਂ ਜਿਹੜੇ ਸੈਮੀਨਾਰ ਹੈਗੇ, ਇਸ ਤਰ੍ਹਾਂ ਦੀਆਂ ਜਿਹੜੀਆਂ ਕਾਨਫਰੰਸਾਂ, ਉਹਨਾਂ ਲਈ ਇਹਨਾਂ ਨੂੰ ਸਪੈਸ਼ਲ ਸਹਿਯੋਗ ਦੇਣਾ ਚਾਹੀਦਾ, ਤਾਂ ਕਿ ਸਾਡੇ ਜਿਹੜੇ ਜਿਹੜੇ ਉਹ ਉਹ ਲੋਕ ਨੇ ਜਿਹੜੇ ਉੱਥੇ ਕੰਮ ਕਰਦੇ ਨੇ, ਜਿਹਨਾਂ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਹੈਗੇ ਆ, ਉਹਨਾਂ ਦੀ ਉਮਰ ਸਤੱਤਰ ਸਾਲ ਦੀ ਹੈ, ਉਹ ਚੌਵੀ ਘੰਟੇ ਐਕਟਿਵ ਨੇ ਔਰ ਕੋਈ ਵੀ ਸਮੱਸਿਆ ਹੈਗੀ ਪੰਜਾਬ ਦੇ ਵਿੱਚ, ਤੁਸੀਂ ਤੁਸੀਂ ਮੀਡੀਆ ਦੇ ਲੋਕ ਹੋ, ਤੁਸੀਂ ਉਹਨਾਂ ਨੂੰ ਦੇਖਦੇ ਰਹਿੰਦੇ ਹੋ, ਤਾਂ ਇਹ ਸਾਰੇ ਲੋਕ ਕੰਮ ਕਰਦੇ ਨੇ, ਪਰ ਜਦੋਂ ਇਹ ਗੱਲ ਹੁੰਦੀ ਉਹਨਾਂ ਦਾ ਵੀ ਦਿਲ ਟੁੱਟਦਾ, ਸਾਡਾ ਤਾਂ ਜੋ ਟੁੱਟਣਾ ਟੁੱਟਣਾ ਹੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਹੂੰ ਜੀ। ਹੂੰ ਹੂੰ ਬਿਲਕੁਲ। ਹੂੰ ਹੂੰ ਜੀ। ਹੂੰ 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 ਹੂੰ
ਪਰ ਇਹਨਾਂ ਬਾਰੇ ਅਸੀਂ ਉਦੋਂ ਨੂੰ ਗੱਲਬਾਤ ਵੀ ਕਰਾਂਗੇ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਵੀ ਆਪਣੇ ਪ੍ਰੋਗਰਾਮਾਂ ਦੇ ਵਿੱਚ ਜਿਹੜੀਆਂ ਇਹ ਜੈਨੂਅਨ ਗੱਲਾਂ ਹੈਗੀਆਂ, ਇਹਨਾਂ ਬਾਰੇ ਜ਼ਰੂਰ ਗੱਲ ਚੱਕਿਆ ਕਰੋ।
ਜੀ, ਬਿਲਕੁਲ ਬਿਲਕੁਲ। ਹੂੰ ਜੀ ਹੂੰ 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 ਜੀ ਮੱਲੀ ਜੀ, ਇਹ ਜਿਹੜੀ ਕਾਨਫਰੰਸ ਹੋਣੀ ਸੀ, ਹੁਣ ਸੈਮੀਨਾਰ ਦੇ ਵਿੱਚ ਤੁਹਾਨੂੰ ਤਬਦੀਲ ਕਰਨੀ ਪਈ ਹੈ।
ਹਾਂਜੀ,
ਇੱਦਾਂ ਦੇ ਸੈਮੀਨਾਰ ਜਾਂ ਕਾਨਫਰੰਸ ਕਰਾਉਣ ਦਾ ਜਿਹੜਾ ਮਕਸਦ ਹੁੰਦਾ ਉਹ ਕੀ ਹੈ, ਔਰ ਤੁਹਾਨੂੰ ਲੱਗਦਾ ਵੀ ਜਿਸ ਵਿਸ਼ੇ ਤੇ ਤੁਸੀਂ ਕਰਨ ਜਾ ਰਹੇ ਹੋ ਉਹਦਾ ਕੋਈ ਚੰਗਾ ਇਫੈਕਟ ਵੀ ਪਏਗਾ?
ਦੇਖੋ ਜੀ ਸ਼ੈਰੀ ਜੀ, ਜਿਹੜੇ ਮਸਲੇ ਹੈਗੇ ਆ, ਕੋਈ ਵੀ ਗੱਲ ਕਰੀਏ ਤਾਂ ਉਹ ਮਸਲਾ ਹੀ ਹੈ, ਕਿਉਂਕਿ ਕਿਸੇ ਨੇ ਐਡੇ ਲੰਬੇ ਸਮੇਂ ਤੋਂ ਉਹਨਾਂ ਮਸਲਿਆਂ ਦਾ ਕੋਈ ਹੱਲ ਨਹੀਂ ਲੱਭਿਆ ਜਾਂ ਉਹ ਗੱਲ ਵੀ ਨਹੀਂ ਕਰਨ ਦਿੰਦੇ।
ਹੂੰ ਹੂੰ ਜੀ। ਹੂੰ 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 ਹੂੰ
ਉਹ ਕਹਿੰਦੇ ਸਭ ਕੁਝ ਠੀਕ ਹੈ, ਬਸ ਸਭ ਕੁਝ ਠੀਕ ਨਹੀਂ ਹੈ। ਹੁਣ ਜਿਹੜੀ ਕਾਨਫਰੰਸ ਅਸੀਂ ਉਲੀਕੀ ਸੀ, ਉਹ ਕਰਕੇ ਜਿਹੜੀਆਂ ਮੈਂ ਪਹਿਲਾਂ ਗੱਲ ਕੀਤੀ ਕਿ ਵੀਜ਼ਾ ਨਾ ਮਿਲਣ ਕਰਕੇ ਉਹ ਅਸੀਂ ਕਰ ਨਹੀਂ ਸਕੇ।
ਹੂੰ ਹੂੰ ਹੂੰ
ਅਸੀਂ ਤਾਂ ਉਹ ਪੋਸਟਪੋਨ ਕਰ ਦਿੱਤੀ ਸੀਗੀ, ਪਰ ਕੁਝ ਲੋਕਾਂ ਨੇ ਪਹਿਲਾਂ ਹੀ ਟਿਕਟਾਂ ਲਈਆਂ ਸੀ, ਕੁਝ ਲੋਕ ਪਹਿਲਾਂ ਹੀ ਇੱਥੇ ਉਹਨਾਂ ਨੇ ਆਪਣੇ ਇੱਥੇ ਆ ਗਏ ਸੀ ਔਰ ਕਹਿੰਦੇ ਸੀ ਹੁਣ ਅਸੀਂ ਕੀ ਕਰੀਏ।
ਜੀ। ਹੂੰ ਹੂੰ ਹੂੰ
ਉਹਨੂੰ ਮੱਦੇਨਜ਼ਰ ਰੱਖਿਆ ਵੀ ਜਿਹੜੇ ਵੀ ਲੋਕ ਆਏ ਨੇ ਉਹਨਾਂ ਨਾਲ ਤਾਂ ਗੱਲ ਕਰੀਏ, ਜਿਹਦੇ ਵਿੱਚ ਤਿੰਨ ਵਿਦਵਾਨ ਇੰਗਲੈਂਡ ਤੋਂ, ਆਕਸਫੋਰਡ ਤੋਂ ਆ ਰਹੇ ਨੇ,
ਜੀ ਬਿਲਕੁਲ। ਹੂੰ ਹੂੰ ਹੂੰ
ਕੁਛ ਆਪਣੇ ਪੰਜਾਬ ਇੰਡੀਆ ਵਾਲੇ ਪੰਜਾਬ ਉੱਥੋਂ ਆ ਰਹੇ ਨੇ, ਕੁਛ ਨੋਕੀਆ ਜਿਹੜਾ ਜਿਹੜਾ ਦੂਸਰਾ ਪੰਜਾਬ ਦਾ ਹਿੱਸਾ ਹੈਗਾ ਉੱਥੋਂ ਆ ਰਹੇ ਨੇ।
ਹੂੰ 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 ਹੂੰ
ਤਾਂ ਉਹਨਾਂ ਦੇ ਦਾ ਲਾਹਾ ਲੈਣ ਲਈ, ਉਹਨਾਂ ਨਾਲ ਗੱਲਬਾਤ ਕਰਨ ਲਈ ਅਸੀਂ ਮਤਲਬ ਇਹ ਜਿਹੜਾ ਇਸ ਕਾਨਫਰੰਸ ਨੂੰ ਆਪਣੇ ਸੈਮੀਨਾਰ ਦੇ ਵਿੱਚ ਬਦਲਿਆ ਹੈਗਾ।
ਜੀ ਜੀ। ਹੂੰ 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 ਹੂੰ
ਪਰ ਕਾਨਫਰੰਸ ਅਸੀਂ ਕਰਾਵਾਂਗੇ, ਅਸੀਂ ਇਹ ਜਿਹੜਾ ਮੁੱਦਾ ਸੀਰੀਅਸਲੀ ਨੋਕੀਆ ਆਪਣੇ ਨੁਮਾਇੰਦੇ ਨਾਲ ਰੱਖਾਂਗੇ ਆਪਣੇ ਵੀ ਇਹ ਜਿਹੜੀ ਗੱਲ ਵੀ ਸਾਡੇ ਨਾਲ ਕਿਉਂ ਹਮੇਸ਼ਾ ਹੀ ਇਹ ਗੱਲ ਹੁੰਦੀ ਹੈਗੀ ਹੈ।
ਹਾਂਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਅਸੀਂ ਤੀਜੀ ਕਾਨਫਰੰਸ ਜਲੰਧਰ ਦੇ ਵਿੱਚ ਕਰਾਈ ਸੀਗੀ ਔਰ ਅਸੀਂ ਉਹ ਤੋਂ ਪਹਿਲਾਂ ਲਾਹੌਰ ਗਏ, ਸਾਰੇ ਲੋਕਾਂ ਨੂੰ ਮਿਲੇ, ਉਹਨਾਂ ਨੂੰ ਸੱਦਾ ਪੱਤਰ ਦਿੱਤਾ।
ਹੂੰ ਹੂੰ ਜੀ। ਹੂੰ ਹੂੰ
ਉੱਥੇ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਖੇਡ ਹੋਈ।
ਹੂੰ
ਅਖੀਰ 'ਤੇ ਕਿਹਾ ਜੀ ਤੁਸੀਂ ਪਹਿਲਾਂ ਰਾਵਲਪਿੰਡੀ ਚਲੇ ਜਾਓ ਜੀ, ਤੁਸੀਂ ਉੱਥੇ ਫੈਸਲਾਬਾਦ ਚਲੇ ਜਾਓ ਜੀ।
ਹੂੰ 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 ਜੀ।
ਅਖੀਰ 'ਤੇ ਜਾ ਕੇ ਮੰਨ ਲਓ ਉਹ ਜਿਹੜੀ ਸਾਡੀ ਉਹਨਾਂ ਲੋਕਾਂ ਦੀ ਨੂੰ ਕੀ ਹੈ, ਮੈਂ ਤਾਂ ਇਹ ਕਹਾਂਗਾ ਉਹਨਾਂ ਦੀ ਇੱਕ ਇਨਸਲਟ ਹੀ ਹੈ ਕਿ ਉਹ ਬੰਦੇ ਵਿਦਵਾਨ ਲੋਕ ਨੇ ਔਰ ਵੀਜ਼ੇ ਲਈ ਉਹ ਜਿਸ ਤਰ੍ਹਾਂ ਕੋਈ ਬੰਦਾ ਬੈਗ ਕਰਦਾ ਹੁੰਦਾ, you know.
ਹੂੰ ਜੀ, ਖੱਜਲ ਖੁਆਰੀ ਕਾਫੀ ਹੋਈ। ਹੂੰ ਜੀ ਬਿਲਕੁਲ। ਹੂੰ ਹੂੰ
ਇਹ ਸਾਡੀ ਜਿਹੜੀ ਮਾਨਸਿਕਤਾ ਤੇ ਬਹੁਤ ਵੱਡੀ, ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ।
ਹੂੰ ਹੂੰ ਹੂੰ
ਇਹ ਤਾਂ ਵਿਦਵਾਨ ਨੇ, ਮੈਂ ਤਾਂ ਕਹਿੰਦਾ ਕਿਸੇ ਦੀ ਵੀ ਮਾਨਸਿਕਤਾ ਤੇ, ਮਨੁੱਖ ਹੋਣ ਦੇ ਨਾਤੇ ਕਿਸੇ ਦੀ ਵੀ ਮਾਨਸਿਕਤਾ ਤੇ ਸਾਨੂੰ ਹਮਲਾ ਨਹੀਂ ਕਰਨਾ ਚਾਹੀਦਾ।
ਹੂੰ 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 ਜੀ ਬਿਲਕੁਲ। ਮੱਲੀ ਸਾਹਿਬ, thank you so much, ਤੁਸੀਂ ਨਾਲ ਜੁੜੇ, ਇਸ ਵਿਸ਼ੇ ਤੇ ਗੱਲਬਾਤ ਕੀਤੀ। Thank you ਜੀ।
okay Sharry ਜੀ, Thank ਮਿਹਰਬਾਨੀ।
ਸੋ ਭੁਪਿੰਦਰ ਮੱਲੀ ਜੀ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ ਤੇ ਜਿਹੜੀ ਇਹ ਗੱਲ ਹੋ ਰਹੀ ਸੀਗੀ ਉਹ ਜਿਹੜਾ ਵਿਸ਼ਵ ਪੰਜਾਬੀ ਸੈਮੀਨਾਰ ਹੋਣ ਜਾ ਰਿਹਾ ਉਸ ਨੂੰ ਲੈ ਕੇ ਸੀ, ਔਰ ਖਾਸ ਤੌਰ ਦੇ ਉੱਤੇ ਇਸ ਸੈਮੀਨਾਰ ਦੇ ਵਿੱਚ ਹਰ ਕਿਸੇ ਨੂੰ ਹਿੱਸਾ ਬਣਨ ਦੀ ਜਿਹੜੀ ਅਪੀਲ ਵੀ ਕੀਤੀ ਜਾ ਰਹੀ ਹੈ ਤੇ ਜਿਹੜਾ ਇਹਨਾਂ ਦਾ ਮਕਸਦ ਹੈ, ਕਈ ਲੋਕ ਜਿਹੜੇ ਪਤਵੰਤੇ ਸੱਜਣ ਪਹੁੰਚ ਰਹੇ ਨੇ ਇਸ ਸੈਮੀਨਾਰ ਦੇ ਵਿੱਚ, ਕਈਆਂ ਨੂੰ ਵੀਜ਼ਾ ਨਹੀਂ ਮਿਲਿਆ, ਉਹ ਵੀ ਨਾਲ ਦੀ ਨਾਲ ਇਹਨਾਂ ਦੀ ਨਾਰਾਜ਼ਗੀ ਜਿਹੜੀ ਉਹ ਦੇਖੀ ਜਾ ਰਹੀ ਹੈ। ਇਹਨਾਂ ਦਾ ਕਹਿਣਾ ਕਿ ਅਸੀਂ ਹੋਰ ਜਿਵੇਂ ਵੀ ਹੋ ਸਕਾ, ਚਾਹੇ ਕੋਈ ਸਿਆਸਤਦਾਨ ਹੈ, ਉਹਨਾਂ ਤੱਕ ਅਪਰੋਚ ਕਰਕੇ ਆਪਣੀ ਮੰਗ ਜਿਹੜੀ ਹੈ ਉਹ ਜ਼ਰੂਰ ਰੱਖਾਂਗੇ। ਕੈਮਰਾਮੈਨ ਅਰਸ਼ਦੀਪ ਸਿੰਘ ਦੇ ਨਾਲ ਸ਼ੈਰੀ ਗੌਰਵਾ, ਸਰੀ ਸਟੂਡੀਓ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।